ਪਰ ਅੱਜ ਦੇ ਸਮਾਜ ਦੇ ਵਿੱਚ ਇੱਕ ਸਵਾਲ ਉੱਠਦਾ ਹੈ ਕਿ ਕਿਸੇ ਪੀੜਤ ਦੇ ਉੱਤੇ ਦਇਆ ਜਾਂ ਫਿਰ ਤਰਸ ਕਰਨਾ ਸਨਮਾਨ ਦੀ ਗੱਲ ਹੈ ਜਾਂ ਫਿਰ ਇਹ ਕਿਤੇ ਨਾ ਕਿਤੇ ਉਸ ਦੀ ਸਵੈਮਾਨ ਨੂੰ ਹੀ ਠੇਸ ਪਹੁੰਚਾਉਂਦਾ ਹੈ।
ਅਸੀਂ ਇਹ ਦੇਖਦੇ ਹਾਂ ਕਿ ਲੋਕ ਨਾ ਭਿਖਾਰੀ ਲੱਭਦੇ ਆ ਦਾਨੀ ਬਣਨ ਵਾਸਤੇ, ਗਰੀਬ ਲੱਭਦੇ ਆ ਉਹਨਾਂ ਦੇ ਉੱਪਰ ਕਿਰਪਾ ਕਰਨ ਵਾਸਤੇ, ਹਨਾ।
ਹੂੰ ਹੂੰ ਜੀ। ਹੂੰ
ਮਤਲਬ ਉਹ ਇਹ ਗੱਲ ਗਲਤ। ਪਹਿਲਾਂ ਤੁਸੀਂ ਘਰ 'ਚ ਦੇਖੋ, ਤੁਹਾਡੇ ਘਰ ਦਾ ਜਿਹੜਾ ਭੈਣ ਭਰਾ ਮਾਪੇ ਉਹ ਭੁੱਖੇ ਤੇ ਨਹੀਂ ਸੌਂਦੇ?
ਹੂੰ ਹੂੰ ਹਾਂਜੀ, ਸਹੀ ਹੈ।
ਜੇ ਤੁਹਾਡੇ ਮਾਪੇ ਭੁੱਖੇ ਸੌਂਦੇ ਆ ਤੇ ਤੁਸੀਂ ਬਾਹਰ ਜਾ ਕੇ ਲੰਗਰ ਲਾਉਂਦੇ ਆ, ਤਾਂ ਉਦੋਂ ਵੱਡੇ ਲਾਹਨਤੀ ਨਹੀਂ ਗੇ ਤੁਸੀਂ।
ਹੂੰ, ਬਿਲਕੁਲ ਸਹੀ ਗੱਲ ਹੈ।
ਉਹ ਦਇਆ ਕੀ ਕਰੂਗੀ? ਤੁਹਾਡੇ ਬਾਹਰ ਲਾਈਆਂ ਛਬੀਲਾਂ, ਹਨਾ, ਛਬੀਲਾਂ ਲਾਉਣ ਚੱਲਿਆ ਮੈਂ ਲੋਕਾਂ ਦੇ ਕਰਨਾ, ਤੇ ਘਰੇ ਉਹ ਪਾਣੀ ਤੋਂ ਮੰਗ ਰਹੀ ਮਾਂ ਤੁਹਾਡੀ ਪਿਆਸੀ, ਉਹ ਤਰਸਦੀ ਆ, ਫਿਰ ਉਹ ਤੁਹਾਡੀ ਦਇਆ ਕਿਸ ਕੰਮ ਦੀ?
ਹੂੰ ਹੂੰ, ਉਹ ਤਰਸਦੀ ਹੋਵੇ ਹੈ ਨਾ ਪਾਣੀ। ਕਿ ਜੇ ਦਇਆ ਨਿਰਮਲ ਮਨ ਦੇ ਨਾਲ ਸਤਿਕਾਰ ਅਤੇ ਸਮਾਨਤਾ ਦੇ ਭਾਵ ਦੇ ਨਾਲ ਕੀਤੀ ਜਾਵੇ ਤਾਂ ਫਿਰ ਇਹ ਪੀੜਤ ਦਾ ਸਨਮਾਨ ਬਣਾਉਂਦੀ ਹੈ, ਨਾ ਕਿ ਘਟਾਉਂਦੀ ਹੈ। ਪਰ ਜੇਕਰ ਇਹ ਤਰਸ ਦੇ ਰੂਪ ਦੇ ਵਿੱਚ ਕਿਸੇ ਨੂੰ ਉੱਚਾ ਜਾਂ ਫਿਰ ਨੀਵਾਂ ਦਿਖਾਉਣ ਦੀ ਭਾਵਨਾ ਜਾਂ ਪ੍ਰਦਰਸ਼ਨ ਤੌਰ ਦੇ ਉੱਤੇ ਕੀਤੀ ਜਾਵੇ ਤਾਂ ਫਿਰ ਇਹ ਪੀੜਤ ਦੇ ਸਵੈਮਾਨ ਨੂੰ ਠੇਸ ਜ਼ਰੂਰ ਪਹੁੰਚਾ ਸਕਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ rpd24tv ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਅੱਜ ਅਸੀਂ ਦੋ ਬੋਲ ਸੱਚ ਦੇ ਪ੍ਰੋਗਰਾਮ ਦੇ ਤਹਿਤ ਗੱਲਬਾਤ ਕਰਾਂਗੇ ਸਿੱਖ ਧਰਮ ਅਤੇ ਸਾਡੀ ਆਮ ਸਿੱਖਿਆ ਦੇ ਵਿੱਚ ਦਇਆ ਯਾਨੀ ਕਿ ਕਰੁਣਾ ਅਤੇ ਧਰਮ ਨੂੰ ਵਿਸ਼ੇਸ਼ ਸਥਾਨ ਦਿੱਤਾ ਗਿਆ ਹੈ। ਸਿੱਖ ਗੁਰੂ ਸਾਹਿਬਾਨ ਨੇ ਸਮਾਜ ਦੇ ਵਿੱਚ ਸੇਵਾ, ਸਮਾਨਤਾ ਅਤੇ ਦਇਆ ਦੇ ਸਿਧਾਂਤਾਂ ਨੂੰ ਸਥਾਪਿਤ ਕਰਦਿਆਂ ਹੋਇਆਂ ਸਿਖਾਇਆ ਕਿ ਪੀੜਤ ਜਾਂ ਫਿਰ ਦੁਖੀ ਮਨੁੱਖ ਦੀ ਮਦਦ ਕਰਨਾ ਧਰਮ ਦਾ ਮੁੱਢਲਾ ਅੰਗ ਹੈ। ਤੇ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਨੇ ਵੀ ਜੇ ਰਤ ਲੱਗੇ ਕੱਪੜੇ ਤਾਂ ਜਾਮਾ ਹੋਏ ਪਲੀਤ, ਜੋ ਰਤ ਪਾਵੇ ਮਾਨਸਾ ਤਿਨ ਕਿਉ ਨਿਰਮਲ ਚੀਤ। ਇਹ ਸ਼ਬਦ ਸਾਨੂੰ ਦਰਸਾਉਂਦੇ ਨੇ ਕਿ ਸੱਚਾ ਧਰਮ ਦੂਜਿਆਂ ਦੇ ਪ੍ਰਤੀ ਦਇਆ ਅਤੇ ਨਿਰਸਵਾਰਥ ਸੇਵਾ ਦੇ ਵਿੱਚ ਵਸਦਾ ਹੈ। ਪਰ ਅੱਜ ਦੇ ਸਮਾਜ ਦੇ ਵਿੱਚ ਇੱਕ ਸਵਾਲ ਉੱਠਦਾ ਹੈ ਕਿ ਕਿਸੇ ਪੀੜਤ ਦੇ ਉੱਤੇ ਦਇਆ ਜਾਂ ਫਿਰ ਤਰਸ ਕਰਨਾ ਸਨਮਾਨ ਦੀ ਗੱਲ ਹੈ ਜਾਂ ਫਿਰ ਇਹ ਕਿਤੇ ਨਾ ਕਿਤੇ ਉਸ ਦੀ ਸਵੈਮਾਨ ਨੂੰ ਹੀ ਠੇਸ ਪਹੁੰਚਾਉਂਦਾ ਹੈ। ਇਹ ਪ੍ਰਸ਼ਨ ਸਿੱਖ ਸਿਧਾਂਤਾਂ ਅਤੇ ਸਮਾਜਿਕ ਸੰਦਰਭ ਦੇ ਆਧਾਰ ਦੇ ਉੱਤੇ ਗੁੰਝਲਦਾਰ ਹੋ ਜਾਂਦਾ ਹੈ, ਜਿੱਥੇ ਦਇਆ ਦੀ ਪਰਿਭਾਸ਼ਾ ਅਤੇ ਇਸ ਦੀ ਪੇਸ਼ਕਾਰੀ ਦੋਹੇ ਹੀ ਮਹੱਤਵਪੂਰਨ ਨੇ। ਸੋ ਅੱਜ ਅਸੀਂ ਇਸ ਦੇ ਬਾਰੇ ਦੇ ਵਿੱਚ ਦੋ ਬੋਲ ਸੱਚ ਦੇ ਸੁਣਾਂਗੇ ਤੇ ਇਸ ਦੇ ਵਿੱਚ ਮੇਰਾ ਸਾਥ ਦੇਣਗੇ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੈੜਾ ਸਾਹਿਬ, ਗੱਲ ਕਰੀਏ ਤਾਂ ਕਹਿੰਦੇ ਨੇ ਕਿ ਸਾਡੀ ਆਮ ਸਿੱਖਿਆ ਦੇ ਵਿੱਚ ਦਇਆ ਧਰਮ ਨੂੰ ਵਿਸ਼ੇਸ਼ ਮਹੱਤਵ ਮਿਲਦਾ ਹੈ ਕਿ ਕਿਸੇ ਪੀੜਤ ਦੇ ਉੱਤੇ ਦਇਆ ਤਰਸ ਕਰਨਾ ਸਨਮਾਨ ਹੁੰਦਾ ਹੈ ਜਾਂ ਫਿਰ ਅਪਮਾਨ ਹੁੰਦਾ ਹੈ। ਇਸ ਦੇ ਬਾਰੇ ਦੱਸਿਓ ਜਰਾ ਦੋ ਬੋਲ ਸੱਚ ਦੇ।
ਦੇਖੋ, ਗੱਲ ਹੈਗੀ ਆ ਕਿ ਤੁਸੀਂ ਨਾ ਇਸ ਦੋ ਬੋਲ ਸੱਚ ਦੀ ਇੰਟਰੋ ਦੇ ਵਿੱਚ ਤੁਸੀਂ ਸਤਿਗੁਰੂ ਨਾਨਕ ਸਾਹਿਬ ਦੀ ਗੱਲ ਕੀਤੀ ਹੈਗੀ, ਉਹਨਾਂ ਦੇ ਸ਼ਬਦ ਦੀ ਵਰਤੋਂ ਕੀਤੀ ਹੈਗੀ ਆ, ਉਸ ਸ਼ਬਦ ਦੀ ਵਿਆਖਿਆ ਵੀ ਕੀਤੀ ਹੈਗੀ ਆ।
ਹੂੰ ਹਾਂਜੀ।
ਗੱਲ ਹੈਗੀ ਆ ਕਰਮਜੀਤ, ਜਦੋਂ ਸ਼ਬਦ ਪੜ੍ਹਦੇ ਹਾਂ ਜਾਂ ਸ਼ਬਦ ਦੀ ਜਿਹੜੀ ਰੂਹ ਆ ਉਹਨੂੰ ਜਾਣਦੇ ਹਾਂ, ਫਿਰ ਜਿਹੜਾ ਮਨੁੱਖ ਨਾ ਮਨੁੱਖ ਆ ਉਹਦਾ ਫਿਰ ਮਾਨਵੀਕਰਨ ਹੁੰਦਾ, ਉਹਦੀ ਮਾਨਵਤਾ ਵੱਲ ਜਾਂਦਾ ਹੈਗਾ।
ਹੂੰ ਹੂੰ
ਵੀ ਉਹਦਾ ਦੂਜੇ ਲਈ ਅਸੀਂ ਨਾ ਭੰਗੂੜੇ ਤੋਂ ਲੈ ਕੇ ਅਰਥੀ ਤੱਕ ਦੂਜੇ 'ਤੇ ਨਿਰਭਰ ਕਰਦੇ ਹਾਂ।
ਹੂੰ ਜੀ।
ਜਦੋਂ ਅਸੀਂ ਭੰਗੂੜੇ ਵਿੱਚ ਸੀਗੇ, ਉਦੋਂ ਸਾਡੀ ਮਾਂ, ਭੈਣ, ਭੂਆ, ਚਾਚੀਆਂ, ਤਾਈਆਂ ਨੇ ਸਾਨੂੰ ਖਿਡਾਇਆ।
ਹੂੰ
ਜਦੋਂ ਅਸੀਂ ਇਹ ਜੀਵਨ ਦਾ ਸਫ਼ਰ ਪੂਰਾ ਕਰਨਾ ਹੰਕਾਰ ਦਾ, ਜਦੋਂ ਫੇਰ ਡਿੱਗ ਪੈਣਾ ਤੇ ਫਿਰ ਸਾਡੀ ਅਰਥੀ ਨੂੰ ਵੀ ਸਾਡੇ ਕਿਸੇ ਚੌਂ ਭਰਾਵਾਂ ਨੇ ਚੱਕ ਕੇ ਲੈ ਜਾਣਾ।
ਹੂੰ ਹੂੰ ਚੌ ਨੇ, ਹਾਂਜੀ।
ਠੀਕ ਆ।
ਹੂੰ
ਜਦੋਂ ਅਸੀਂ ਭੰਗੂੜੇ ਤੋਂ ਲੈ ਕੇ ਅਰਥੀ ਤੱਕ ਹੀ ਡਿਪੈਂਡ ਆ, man is social animal by nature and necessity.
ਜੀ।
Nature impel, necessity compel man to live in society.
ਹੂੰ
ਮਨੁੱਖ ਸਮਾਜਿਕ ਪ੍ਰਾਣੀ ਤਾਂ ਹੀ ਆ ਜੇ ਉਹ ਸਮਾਜ ਦੀਆਂ ਬਣਾਈਆਂ ਕਦਰਾਂ ਕੀਮਤਾਂ ਵਾਲੀਆਂ ਸਥਾਪਿਤ ਕਦਰਾਂ ਕੀਮਤਾਂ ਉਹਨਾਂ ਦੇ ਅਨੁਕੂਲ ਚੱਲਦਾ।
ਹੂੰ ਹੂੰ ਹੂੰ
ਜਦੋਂ ਉਹਨਾਂ ਤੋਂ ਟੁੱਟ ਕੇ ਚੱਲਦਾ ਜਾਂ ਉਹ ਕਰਦਾ ਤੇ ਫਿਰ ਨੁਕਸਾਨ ਹੁੰਦਾ।
ਹੂੰ
ਤੁਸੀਂ ਦੇਖੋਗੇ ਕਿ ਅੱਜ ਦੇ ਯੁੱਗ ਦੇ ਵਿੱਚ ਨਾ ਜਿਹੜੀ ਤੁਸੀਂ ਗੱਲ ਕੀਤੀ ਅਪਮਾਨ ਆ ਜਾਂ ਸਨਮਾਨ ਆ, ਮੈਂ ਸਮਝਦਾ ਕਿ ਕਈ ਵਾਰੀ ਮੇਰੇ ਮਨ 'ਚ ਦੇਖਦਾ, ਜੋ ਆਲਾ ਦੁਆਲਾ ਦੇਖਦਾ ਨਾ, ਉਹਦਾ ਅਸਰ ਹੁੰਦਾ।
ਹਾਂਜੀ। ਹੂੰ ਹੂੰ ਹੂੰ
ਅਸੀਂ ਇਹ ਦੇਖਦੇ ਕਿ ਲੋਕ ਨਾ ਭਿਖਾਰੀ ਲੱਭਦੇ ਆ ਦਾਨੀ ਬਣਨ ਵਾਸਤੇ, ਗਰੀਬ ਲੱਭਦੇ ਆ ਉਹਨਾਂ ਦੇ ਉੱਪਰ ਕਿਰਪਾ ਕਰਨ ਵਾਸਤੇ, ਹੈ ਨਾ।
ਹੂੰ ਹੂੰ ਜੀ। ਹੂੰ
ਮਤਲਬ ਉਹ ਇਹ ਗੱਲ ਗਲਤ ਹੈ।
ਹੂੰ
ਗੱਲ ਹੈਗੀ ਆ ਕਿ charity always begin from home.
ਹੂੰ
Charity ਘਰ ਤੋਂ ਸ਼ੁਰੂ ਹੁੰਦੀ ਆ। ਪਹਿਲਾਂ ਤੁਸੀਂ ਘਰ 'ਚ ਦੇਖੋ, ਤੁਹਾਡੇ ਘਰ ਦਾ ਜਿਹੜਾ ਭੈਣ ਭਰਾ ਮਾਪੇ ਉਹ ਭੁੱਖੇ ਤੇ ਨਹੀਂ ਸੌਂਦੇ?
ਹੂੰ ਹੂੰ ਹਾਂਜੀ, ਸਹੀ ਹੈ।
ਜੇ ਤੁਹਾਡੇ ਮਾਪੇ ਭੁੱਖੇ ਸੌਂਦੇ ਆ ਤੇ ਤੁਸੀਂ ਬਾਹਰ ਦੇ ਕੇ ਲੰਗਰ ਲਾਉਂਦੇ ਆ, ਤਾਂ ਉਦੋਂ ਵੱਡੇ ਲਾਹਨਤੀ ਨਹੀਂ ਗੇ ਤੁਸੀਂ।
ਹੂੰ, ਬਿਲਕੁਲ ਸਹੀ ਗੱਲ ਹੈ।
ਉਹ ਦਇਆ ਕੀ ਕਰੂਗੀ?
ਹੂੰ
ਤੁਹਾਡੇ ਬਾਹਰ ਲਾਈਆਂ ਛਬੀਲਾਂ, ਹਨਾ, ਛਬੀਲਾਂ ਲਾਉਣ ਚੱਲਿਆ ਮੈਂ ਲੋਕਾਂ ਦੇ ਕਰਨਾ, ਤੇ ਘਰੇ ਉਹ ਪਾਣੀ ਤੋਂ ਮੰਗ ਰਹੀ ਮਾਂ ਤੁਹਾਡੀ ਪਿਆਸੀ, ਉਹ ਤਰਸਦੀ ਆ, ਫਿਰ ਉਹ ਤੁਹਾਡੀ ਦਇਆ ਕਿਸ ਕੰਮ ਦੀ ਹੈ, ਹਨਾ।
ਹੂੰ ਹੂੰ ਉਹ ਤਰਸਦੀ ਹੋਵੇ ਹੈ ਨਾ ਪਾਣੀ। ਹੂੰ ਜੀ।
ਤੁਸੀਂ ਉਸ ਦਇਆ ਨੂੰ ਧਰਮ ਦਾ ਨਾਲ ਜੋੜਿਆ ਹੋਇਆ ਵੀ ਉਹ ਧਰਮ ਦਾ ਮਤਲਬ ਫਰਜ਼ ਹੁੰਦਾ।
ਹੂੰ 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 ਹੂੰ
ਧਰਮ ਦਾ ਮਤਲਬ ਇਹ ਨਹੀਂ ਗਾ ਕਿ ਤੁਸੀਂ ਹਿੰਦੂ ਆ ਜਾਂ ਸਿੱਖ ਆ, ਤੁਹਾਡੇ ਜਨੇਊ ਪਾਇਆ ਕਿ ਤੁਹਾਡੇ ਅੰਮ੍ਰਿਤ ਛਕਿਆ ਜਾਂ ਤੁਹਾਡੇ ਕੋਈ ਹੋਰ ਨਿਸ਼ਾਨ ਪਾਇਆ।
ਹਾਂਜੀ।
ਧਰਮ ਦਾ ਅਰਥ ਇਹ ਨਹੀਂ ਹੁੰਦਾ।
ਹੂੰ ਹੂੰ
ਧਰਮ ਦਾ ਮਤਲਬ ਉਹ ਨੈਤਿਕ ਫਰਜ਼ ਜਿਹੜੇ ਤੁਹਾਡੇ ਹੈਗੇ ਆ ਮਨੁੱਖ ਦੇ ਪ੍ਰਤੀ ਜਾਂ ਜੀਵ ਆਤਮਾ ਦੇ ਪ੍ਰਤੀ ਜਾਂ ਦੂਜੇ ਸਮਾਜ ਦੇ ਪ੍ਰਤੀ, ਜੇ ਤੁਸੀਂ ਉਹਨੂੰ ਬੜੇ ਇਮਾਨਦਾਰੀ ਨਾਲ ਨਿਭਾਉਂਦੇ ਆ, ਤੁਸੀਂ ਧਰਮ ਦਾ ਨਿਭਾ ਕਰਦੇ ਆ।
ਹੂੰ ਹੂੰ ਜੀ।
ਠੀਕ ਆ। ਹੁਣ ਦਇਆ ਸ਼ਬਦ ਮੇਰੀ ਦ੍ਰਿਸ਼ਟੀ ਦੇ ਵਿੱਚ ਜਿਹੜਾ ਦਇਆ ਸ਼ਬਦ ਆ, ਤਰਸ ਸ਼ਬਦ ਹੈਗਾ, ਇਹ ਨਾ ਕਈ ਵਾਰੀ ਮੈਂ ਕਹਿੰਦਾ ਹੁੰਦਾ, ਮੈਂ ਕਿਹਾ ਮੈਨੂੰ ਤਾਂ ਗੁੱਸਾ ਨਹੀਂ ਆਉਂਦਾ, ਮੈਨੂੰ ਤਰਸ ਆਉਂਦਾ।
ਹੂੰ
ਜਿਹੜਾ ਬੰਦਾ ਬਹੁਤ ਹੀ ਹਲਕੀ ਗੱਲ ਕਰਦਾ ਨਾ, ਤੇ ਮੈਂ ਕਈ ਵਾਰੀ ਕਹਿੰਦਾ, ਮੈਂ ਕਿਹਾ ਯਾਰ ਮੈਨੂੰ ਤਾਂ ਗੁੱਸਾ ਨਹੀਂ ਆਉਂਦਾ ਕਿਉਂਕਿ ਤਰਸ ਆਉਂਦਾ।
ਹਾਂਜੀ। ਹੂੰ, ਤਰਸ ਆ ਗਿਆ।
ਤੇ ਗੁੱਸਾ ਕਿਉਂ ਨਹੀਂ ਹੁੰਦਾ?
ਹੂੰ
ਕਿ ਉਹਦਾ ਬੰਦਾ ਲੈਵਲ ਹੈ ਨਹੀਂ, ਉਹਦਾ ਪੱਧਰ ਹੈ ਨਹੀਂ।
ਹੂੰ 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 ਜੀ।
ਤਰਸ ਤਾਂ ਆਉਂਦਾ ਕਿ ਮੈਂ ਨਾਲ ਅਰਦਾਸ ਕਰਦਾ ਕਿ ਇਹ ਵਾਹਿਗੁਰੂ, ਇਹਨੂੰ ਨਾ ਮੈਂ ਜੋਦੜੀ ਕਰਦਾ ਕਿ ਇਹਨੂੰ ਸੁਮੱਤ ਬਖਸ਼, ਮੈਨੂੰ ਸਮਝ ਲੱਗੇ ਜ਼ਿੰਦਗੀ ਦੀ, ਹਨਾ।
ਹੂੰ ਹੂੰ, ਬਿਲਕੁਲ। ਜੀ। ਹੂੰ
ਇਹ ਤਰਸ ਹੈਗਾ। ਇਹ ਤਰਸ ਜਿਹੜਾ ਹੈਗਾ ਭਾਵੇਂ ਅਪਮਾਨ ਹੀ ਕਰਦਾ ਹੁੰਦਾ ਮੈਂ, ਹਨਾ, ਪਰ ਇਹ ਤਰਸ ਗੱਲ ਆ।
ਹੂੰ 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 ਹੂੰ
ਮੈਂ ਚਾਹੁੰਦਾ ਸੀ ਵੀ ਆਮ ਜ਼ਿੰਦਗੀ ਦੇ ਜੀਵਨ ਦੇ ਲਈ ਮੇਰਾ ਹੈਗਾ ਕਿ ਜਿਹੜਾ ਨਾ ਦਇਆ ਸ਼ਬਦ ਆ, ਇਹ ਸਾਡੇ ਸ਼ਬਦਕੋਸ਼ ਵਿੱਚ ਨਹੀਂ ਚਾਹੀਦਾ।
ਹਾਂਜੀ। ਹੂੰ, ਅੱਛਾ ਜੀ।
ਇਹ ਮੈਨੂੰ ਚੰਗਾ ਲੱਗਾ ਨਹੀਂ ਸ਼ਬਦ।
ਹੂੰ
ਜੋ ਦਇਆ ਜਾਂ ਤਰਸ ਦੇ ਨਾਂ ਹੇਠ ਜੋ ਵਰਤਾਂਤ ਸਿਰਜਿਆ ਜਾ ਰਿਹਾ ਸਮਾਜ ਵੱਲੋਂ ਜਾਂ ਜੋ ਖੇਡ ਖੇਡੀ ਜਾ ਰਹੀ ਹੈਗੀ ਆ, ਉਹ ਸਾਰੀ ਅਪਮਾਨ ਆ।
ਹਾਂਜੀ। ਹੂੰ ਹੂੰ
ਹਨਾ, ਸਕੂਲਾਂ 'ਚ ਦੇਖਿਆ ਕਿ ਤੁਸੀਂ ਬੱਚਿਆਂ ਨੂੰ ਉਹ ਜਾ ਕੇ ਦਿੰਦੇ ਆ, ਕੋਟੀਆਂ ਦਿੰਦੇ ਆ, ਬੂਟ ਦਿੰਦੇ ਆ, ਫੋਟੋ ਖਿਚਾਉਂਦੇ ਆ, ਉਹ ਕੀ ਆ?
ਹਾਂਜੀ।
ਦਇਆ ਆ ਨਾ। ਤੇ ਦਇਆ 'ਚ ਕੀ ਕਰ ਰਿਹਾ?
ਹੂੰ।
ਅਪਮਾਨ ਕਰ ਰਿਹਾ, ਸਨਮਾਨ ਕਰ ਰਿਹਾ?
ਹੂੰ।
ਅਸੀਂ ਅੱਜ ਕੁਝ ਗਰੀਬਾਂ ਨੂੰ ਆਹ ਕੀਤਾ, ਗਲਤ ਹੈਗੀ ਆ ਵੀ ਕੁਝ ਅਸੀਂ ਜਿਹੜੇ ਹੁਸ਼ਿਆਰ ਬੱਚੇ ਸੀ ਜਾਂ ਚੰਗੇ ਬੱਚੇ, ਪ੍ਰਤਿਭਾਸ਼ਾਲੀ ਬੱਚਿਆਂ ਨੂੰ ਉਤਸ਼ਾਹਤ ਕਰਨ ਵਾਸਤੇ ਸਨਮਾਨ ਕੀਤਾ,
ਹੂੰ। ਹੂੰ। ਸਨਮਾਨ ਕੀਤਾ ਹੈ ਨਾ, ਉਹ ਨਜ਼ਰੀਆ ਹੋ ਗਿਆ।
ਨਜ਼ਰੀਆ। ਉਹ ਕਦੋਂ ਆਉਣਾ?
ਹੂੰ। ਜੀ।
ਜਦੋਂ ਅਸੀਂ ਦਇਆ ਤੋਂ ਬਾਹਰ ਆ ਜਾਂਗੇ।
ਹੂੰ।
ਤੇ ਫਿਰ ਜੇ ਤੁਸੀਂ ਮੈਨੂੰ ਸਵਾਲ ਕਰ ਸਕਦੇ ਵੀ ਜੇ ਦਇਆ ਸ਼ਬਦ ਹੀ ਬਾਹਰ ਕੱਢਤਾ ਤੇ ਸ਼ਬਦ ਕਿਹੜਾ ਨਵਾਂ ਲਿਆਉਂਗੇ ਜਿਹੜਾ ਇਹ ਕੰਮ ਕਰਦਾ ਰਹੇ ਪੋਜ਼ੀਟਿਵ?
ਹੂੰ। ਹੂੰ, ਬਿਲਕੁਲ। ਹੂੰ, ਉਸਦੇ ਵਾਸਤੇ ਵਰਤਿਆ ਜਾਵੇ।
ਹਾਂ, ਉਹ ਸ਼ਬਦ ਕਾ ਫਰਜ਼।
ਹੂੰ। ਹੂੰ।
ਸਾਡੇ ਫਰਜ਼ ਹੈਗੇ ਆ।
ਹੂੰ, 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 ਹੂੰ।
ਫਰਜ਼ ਹੁੰਦਾ ਮਨੁੱਖ ਦਾ ਮਨੁੱਖ ਪ੍ਰਤੀ ਫਰਜ਼ ਕੀ ਹੈ, ਮੇਰਾ ਆਪਣੀ ਮਾਂ ਦੇ ਪਿਓ ਦੇ ਪ੍ਰਤੀ ਫਰਜ਼ ਕੀ ਹੈ, ਮੇਰੇ ਛੋਟੇ ਵੱਡੇ ਭੈਣ ਭਰਾਵਾਂ ਪ੍ਰਤੀ ਫਰਜ਼ ਕੀ ਹੈ, ਮੇਰੇ ਆਪਣੇ ਸਮਾਜ ਦੇ ਪ੍ਰਤੀ ਕਿਹੜੇ ਫਰਜ਼ ਹੈਗੇ ਆ।
ਹਾਂਜੀ। ਹੂੰ, ਹੂੰ, ਹੂੰ। ਹੂੰ।
ਜਦੋਂ ਅਸੀਂ ਫਰਜ਼ਾਂ ਦੀ ਆਹੁਤੀ ਪਾਉਂਦੇ ਆ ਇਸ ਜੱਗ ਦੇ ਵਿੱਚ, ਤੇ ਜੱਗ ਸੰਪੂਰਨ ਹੋ ਜਾਂਦਾ।
ਹੂੰ। ਹੂੰ, ਹੂੰ। ਹੂੰ।
ਜਦੋਂ ਅਸੀਂ ਦਇਆ ਦੀ ਆਹੁਤੀ ਪਾਉਂਦੇ ਆ ਜਿਸ ਢੰਗ ਨਾਲ ਕੀਤੀ ਆ, ਤੇ ਉਹ ਜੱਗ ਜਿਹੜਾ ਹੈਗਾ ਆਸਪੂਰਨ ਹੋ ਜਾਂਦਾ।
ਹੂੰ। ਜੀ। ਹੂੰ।
ਠੀਕ ਆ।
ਜੀ।
ਹੁਣ ਮੈਨੂੰ ਹੈਗਾ ਕਿ ਮੰਨ ਲੈ ਵੀ ਤੁਹਾਡਾ ਆਪਣੇ ਪਰਿਵਾਰ ਦੇ ਵਿੱਚੋਂ ਕੋਈ ਪਿੱਛੇ ਰਹਿ ਗਿਆ, ਤੁਹਾਨੂੰ ਉਹ ਦਇਆ ਨਹੀਂ ਚਾਹੀਦੀ ਕਰਨੀ, ਤੁਹਾਡਾ ਫਰਜ਼ ਹੈ ਵੀ ਕਿਉਂ ਪਿੱਛੇ ਰਹਿ ਗਿਆ।
ਹੂੰ। ਹੂੰ।
ਹੁਣ ਉਹ ਫਰਜ਼ਾਂ ਦੀ ਗੱਲ ਹੈਗੀ। ਇਹ ਪੂਰੀ ਨਾ ਉਹ ਦੌੜ ਦੌੜ ਕਰਾਈ ਉਹਨਾਂ ਨੇ, ਹੈਂਡੀਕੈਪ ਦੌੜ ਨਾ, ਮੈਂ ਪੈਰਾ ਮੈਡੀਕਲ ਓਲੰਪਿਕ ਹੁੰਦੀ ਆ, ਤੇ ਉਹ ਪੈਰਾ ਓਲੰਪਿਕ ਦੇ ਵਿੱਚ ਦੇਖਿਆ ਕਿ ਉਹਨਾਂ ਨੇ ਨਾ ਇਕੱਠੇ ਦੌੜੇ,
ਠੀਕ ਹੈ। ਹੂੰ। ਅੱਛਾ ਜੀ।
ਉਹ ਹੈਂਡੀਕੈਪਡ ਹਨਾ, ਤੇ ਉਹ ਦੌੜ ਕੇ ਤੇ ਇੱਕ ਡਿੱਗ ਪਿਆ, ਪਿੱਛੇ ਡਿੱਗ ਪਿਆ।
ਹੂੰ, ਹੂੰ, ਹੂੰ। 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 ਹੂੰ।
ਜੋ ਡਿੱਗ ਪਿਆ ਤੇ ਜਦੋਂ ਨਾ ਉਹਨੇ ਉਹ ਫਿਨਿਸ਼ ਲਾਈਨ ਦੇਖੀ ਆ, 8 ਦੌੜੇ ਸੀਗੇ, ਇੱਕ ਡਿੱਗ ਪਿਆ, ਚਾਹੀਦੇ ਕਿੰਨੇ ਸੀ?
ਹੂੰ, ਹੂੰ। ਹੂੰ। ਹੂੰ।
7।
7।
ਇੱਕ ਤੇ ਪਿੱਛੇ ਡਿੱਗ ਪਿਆ ਸੀਗਾ, ਪਰ ਜਦੋਂ ਫਿਨਿਸ਼ ਦੇ ਅੱਠਵਾਂ ਵੀ ਨਾਲ ਹੀ ਸੀ।
ਹਾਂਜੀ। ਹੂੰ।
ਬਾਕੀਆਂ ਨੇ ਉਹਨਾਂ ਨੂੰ ਹਰਾਇਆ ਹੀ ਨਹੀਂ, ਉਹਨੂੰ ਜਿਹੜਾ ਡਿੱਗ ਪਿਆ ਸੀ ਉਹਨੂੰ ਚੱਕ ਕੇ ਲੈ ਗਿਆ,
ਹੂੰ। ਹੂੰ, ਕਿਆ ਬਾਤ ਹੈ!
ਉਹ ਚੱਕ ਕੇ ਨਾਲ ਖੜਾ ਕਰ ਲਿਆ।
ਹੂੰ।
ਨਹੀਂ ਯਾਰ, ਆਹ ਨਹੀਂ ਤੈਨੂੰ ਅਸੀਂ ਦੇਣਾ, ਵੀ ਸਾਡੇ ਨਾਲ ਦੌੜਿਆ, ਤੂੰ ਡਿੱਗ ਪਿਆ, ਤੈਨੂੰ ਇਸ ਕਰਕੇ ਛੱਡ ਦਈਏ ਪਿੱਛੇ?
ਹੂੰ। ਹੂੰ। ਹੂੰ।
ਨਹੀਂ, ਤੈਨੂੰ ਬਰਾਬਰ ਖੜਾ ਕਰਾਂਗੇ।
ਹੂੰ। ਹੂੰ।
ਹੁਣ ਉਹ ਜਿਹੜੇ ਹੈਂਡੀਕੈਪਡ ਸੀ ਉਹਨਾਂ ਦੀ ਸਮਰੱਥਾ ਹੈਗੀ ਆ ਕਿ ਜਿਹੜਾ ਪਹਿਲੇ ਹੈਂਡੀਕੈਪਡ ਆ ਅਸੀਂ ਉਹਨੂੰ ਹੋਰ ਹੈਂਡੀਕੈਪਡ ਕਰ ਦਈਏ।
ਜੀ। ਹੂੰ, ਆਹ ਵੀ ਉਹਨੂੰ ਬਿਲਕੁਲ ਹੀ ਪਿੱਛੇ ਛੱਡ ਦਈਏ।
ਹਾਂ, ਨਹੀਂ ਜਿੱਤਣਾ ਨਹੀਂਗਾ, ਜਿੱਤਣਾ ਨਹੀਂਗਾ, ਅਸੀਂ ਨਾਲ ਲੈ ਕੇ ਚੱਲਣਾ ਹੈਗਾ।
ਹੂੰ। ਹੂੰ, ਨਾਲ ਲੈ ਕੇ ਚੱਲਣਾ। ਜੀ।
ਇੱਕ ਨਾ ਦੋ ਭਰਾ ਵਾ ਸਕੇ, ਇੱਕ ਭਰਾ ਦੀਆਂ ਲੱਤਾਂ ਹੈ ਨਹੀਂ ਕੰਮ, ਹਨਾ, ਨਹੀਂ ਕੰਮ ਕਰਦੀਆਂ, ਪੋਲੀਓ ਦੀ ਸ਼ਿਕਾਰ ਆ, ਉਹ ਨਹੀਂ ਤੁਰ ਹੁੰਦਾ, ਨਹੀਂ ਖੜ ਹੁੰਦਾ, ਲੇਕਿਨ ਉਹ ਵੇਟ ਉਹਦਾ ਹੋ ਗਿਆ।
ਹੂੰ, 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 ਹੂੰ। ਹੂੰ, ਹੂੰ, ਹੂੰ। ਜੀ। ਹੂੰ, ਹੂੰ, ਹੂੰ। ਹੂੰ। ਹੂੰ।
ਉਹਦਾ ਵੱਡਾ ਭਰਾ ਨਾ ਉਹਨੂੰ, ਛੋਟਾ ਭਰਾ ਉਹਨੂੰ ਚੱਕਦਾ ਸਾਂਭਦਾ ਬੱਚਿਆਂ ਵਾਂਗ, ਠੀਕ ਆ।
ਹੂੰ, ਠੀਕ ਹੈ, ਜੀ।
ਉਹਨੂੰ ਵੀ ਨਾ ਚੱਕ ਕੇ ਮੋਢਿਆਂ 'ਤੇ ਚੱਕਦਾ, ਉਹ ਆਪਣੀ ਦੁਕਾਨ 'ਤੇ ਜਾ ਕੇ ਬਿਠਾ ਦਿੰਦਾ, ਫੇਰ ਚੱਕ ਕੇ ਸ਼ਾਮ ਨੂੰ ਲਿਆਉਂਦਾ, ਫੇਰ ਚੱਕ ਕੇ ਲਿਜਾਂਦਾ।
ਹੂੰ। ਹੂੰ, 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 ਹੂੰ। ਹਾਂ।
ਤੇ ਉਹ ਕਿਸੇ ਨੇ ਉਹਨੂੰ ਪੁੱਛਿਆ ਵੀ ਗੱਲ ਸੁਣ ਯਾਰ, ਵੀ ਇਹ ਤੇਰਾ ਭਰਾ ਵਾ, ਜਵਾਨ ਹੋ ਗਿਆ, ਇੰਨਾ ਭਾਰਾ, ਤੂੰ ਰੋਜ਼ ਭਾਰ ਹੀ ਢੋਂਦਾ ਰਹਿਣਾ, ਹਨਾ, ਤੇ ਤੂੰ ਇਹ ਕੀ ਕਰਦਾ?
ਹਾਂਜੀ। ਹੂੰ ਹੂੰ ਹੂੰ। ਹਾਂਜੀ। ਹੂੰ।
ਉਹ ਉਹਨੂੰ ਕਹਿੰਦਾ ਯਾਰ ਇਹ ਭਾਰ ਨਹੀਂ ਗਾ, ਭਰਾ ਵਾ, ਹਨਾ।
ਭਰਾ ਵਾ। ਹੂੰ।
ਜਿਹਨੂੰ ਭਰਾ ਕਹਿ ਦਈਏ ਉਹਨੂੰ ਭਾਰ ਨਹੀਂ ਮਹਿਸੂਸ ਹੋਈਦਾ।
ਹੂੰ।
ਇਹ ਜ਼ਿੰਦਗੀ ਵੀ ਇਹੀ ਆ।
ਜੀ।
ਹੁਣ ਉਹ ਜੇ ਦਇਆ ਨਹੀਂ ਕਰਦਾ,
ਹੂੰ। ਉਹ ਫਰਜ਼ ਆ ਉਹਦਾ, ਹਨਾ?
ਉਹ ਫਰਜ਼ ਨਿਭਾ ਰਿਹਾ ਵੀ ਮੇਰਾ ਮੇਰੇ ਭਰਾ ਦੇ ਪ੍ਰਤੀ ਫਰਜ਼ ਕੀ ਆ ਕਿ ਮੈਂ ਜੇ ਜਿਉਣਾ ਵਾਂ, ਜੇ ਮੈਨੂੰ ਤੰਦਰੁਸਤੀ ਬਖਸ਼ੀ ਉਹ ਸਤਿਗੁਰ ਨੇ, ਪਰ ਮੈਨੂੰ ਹਿੰਮਤ ਵੀ ਬਖਸ਼ੀ ਆ ਕਿ ਇਹ ਜਿਹੜਾ ਇਹ ਵੀ ਤੂੰ ਸੰਭਾਲਣਾ, ਮੇਰਾ ਫਰਜ਼ ਆ।
ਹੂੰ। ਫਰਜ਼ ਆ। ਹੂੰ। ਹਾਂਜੀ। ਹੂੰ। ਹੂੰ। ਬਿਲਕੁਲ ਸਹੀ।
ਜਿਹੜੀ ਸਾਡੀ ਨੈਤਿਕਤਾ ਜਦੋਂ ਗਵਾਚਦੀ ਆ, ਫਿਰ ਅਸੀਂ ਆਹ ਜਿਹੜੇ ਨਾ ਸੋ ਕਾਲਡ ਲੰਗਰ ਲਾਉਂਦੇ ਆ, ਮੰਦਰਾਂ 'ਚ ਬੈਠੇ ਆ ਜਾਂ ਹੋਰ ਕਰਦੇ ਆ ਆਹ ਹੁਣ ਤੁਸੀਂ ਦੇਖੋ ਆਹ ਸਾਡਾ ਪੰਜਾਬ ਹੜ੍ਹਾਂ 'ਚ ਆ ਗਿਆ।
ਹਾਂਜੀ। ਹੂੰ।
ਕੀ ਲੋਕ ਉਹਨਾਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਲਈ ਫਰਜ਼ਾਂ ਦੀ ਅਦਾਇਗੀ ਕਰਨਗੇ ਕਿ ਦਇਆ ਲਈ ਗਏ ਆ?
ਹੂੰ। ਹੂੰ। ਉਹ ਤਾਂ ਆਪਣਾ ਫਰਜ਼ ਸਮਝਦੇ ਨਾ।
ਫਰਜ਼ ਉਹਨਾਂ ਫਰਜ਼ ਦੇਖਿਆ ਕਿ ਇੱਕ ਮਨੁੱਖ ਦਾ ਮਨੁੱਖ ਪ੍ਰਤੀ ਫਰਜ਼ ਕੀ ਹੈਗਾ।
ਹੂੰ। ਜੀ। ਹੂੰ।
ਉਹ ਫਰਜ਼ਾਂ ਦੀ ਅਦਾਇਗੀ ਹੋਈ ਆ ਤੇ ਲੋਕਾਂ ਦਾ ਕੱਦ ਉੱਚਾ ਹੋਇਆ, ਹਨਾ।
ਹੂੰ। ਜੀ।
ਇਸ ਕਰਕੇ ਚੰਗੇ ਸਮਾਜ ਦੀ ਸਿਰਜਣਾ ਲਈ ਸਾਨੂੰ ਇਹ ਦਇਆ ਤਰਸ ਜਿਹੜਾ ਹੈਗਾ, ਜਿਹੜੇ ਲੋਕਾਂ ਨੂੰ ਭਿਖਾਰੀ ਬਣਾ ਕੇ ਆਪ ਬਾਦਸ਼ਾਹ ਬਣਨਾ, ਹਨਾ, ਇਹਨੂੰ ਤਿਆਗਣਾ ਚਾਹੀਦਾ।
ਹਾਂਜੀ। ਹੂੰ।
ਇਹ ਰਾਜਨੀਤੀ ਹੋ ਸਕਦੀ ਇਹਦੇ ਵਿੱਚ, ਠੀਕ ਆ, ਲੇਕਿਨ ਇਨਸਾਨ ਨੀਤੀ ਕੀ ਹੈਗੀ ਆ?
ਹੂੰ। ਜੀ।
ਇਨਸਾਨ ਨੀਤੀ ਕੀ ਹੈਗੀ ਆ ਕਿ ਅਸੀਂ ਆਪਣੇ ਫਰਜ਼ ਨੂੰ ਪਛਾਣੀਏ।
ਹੂੰ।
ਸਾਨੂੰ ਆਪਣੇ ਭੈਣ ਭਰਾਵਾਂ ਦੇ ਪ੍ਰਤੀ ਸਾਡੀ ਅਸੀਂ ਕੀ ਕਰ ਸਕਦੇ ਹਾਂ, ਹਨਾ।
ਹੂੰ। ਜੀ।
ਸਾਡਾ ਹੱਥ ਇੱਦਾਂ ਹੋਵੇ, ਇੱਦਾਂ ਨਾ ਹੋਵੇ, ਬਸ।
ਬਿਲਕੁਲ ਸਹੀ। ਸਹੀ ਹੈ ਜੀ। ਸੋ ਬਿਲਕੁਲ ਜੀ, ਇਸ ਚਰਚਾ ਦੇ ਵਿੱਚ ਸਿੱਟੇ ਵਜੋਂ ਤਾਂ ਇਹੀ ਸਮਝ ਆਉਂਦਾ ਹੈ ਕਿ ਜੇ ਦਇਆ ਨਿਰਮਲ ਮਨ ਦੇ ਨਾਲ ਸਤਿਕਾਰ ਅਤੇ ਸਮਾਨਤਾ ਦੇ ਭਾਵ ਦੇ ਨਾਲ ਕੀਤੀ ਜਾਵੇ ਤਾਂ ਫਿਰ ਇਹ ਪੀੜਤ ਦਾ ਸਨਮਾਨ ਬਣਾਉਂਦੀ ਹੈ, ਨਾ ਕਿ ਘਟਾਉਂਦੀ ਹੈ। ਪਰ ਜੇਕਰ ਇਹ ਤਰਸ ਦੇ ਰੂਪ ਦੇ ਵਿੱਚ ਕਿਸੇ ਨੂੰ ਉੱਚਾ ਜਾਂ ਫਿਰ ਨੀਵਾਂ ਦਿਖਾਉਣ ਦੀ ਭਾਵਨਾ ਜਾਂ ਪ੍ਰਦਰਸ਼ਨ ਤੌਰ ਦੇ ਉੱਤੇ ਕੀਤੀ ਜਾਵੇ ਤਾਂ ਫਿਰ ਇਹ ਪੀੜਤ ਦੇ ਸਵੈਮਾਨ ਨੂੰ ਠੇਸ ਜ਼ਰੂਰ ਪਹੁੰਚਾ ਸਕਦੀ ਹੈ। ਸੋ ਖੈੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਰਾਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੀ ਵਾਰ ਦੁਬਾਰਾ ਮਿਲਾਂਗੇ, ਨਵੀਂ ਕਹਾਣੀ ਦੇ ਨਾਲ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।